ਨੰਬਰ 1, ਮਸਰ ਦੀ ਦਾਲ ਦਾ ਲੇਪ ਬਣਾ ਕੇ ਚਿਹਰੇ 'ਤੇ ਲਗਾਉਣ ਨਾਲ ਦਾਗ ਧੱਬੇ ਦੂਰ ਹੋ ਜਾਂਦੇ ਹਨ, ਸਕਿਨ ਟਾਈਟ ਅਤੇ ਚਿਹਰਾ ਜਵਾਨ ਹੁੰਦਾ ਹੈ। ਨੰਬਰ 2, ਸੰਤਰਾ ਖਾਣ ਦੇ ਨਾਲ ਟੈਨਸ਼ਨ ਘੱਟ ਹੁੰਦੀ ਹੈ, ਇਸ ਲਈ ਡਾਕਟਰ ਕੰਮ ਤੋਂ ਜਾਣ ਤੋਂ ਪਹਿਲਾਂ ਸੰਤਰਾ ਖਾਣ ਦੀ ਸਲਾਹ ਦਿੰਦੇ ਹਨ। ਨੰਬਰ 3, ਦਹੀਂ ਜਲੇਬੀ ਸਰੀਰ ਦੇ ਵਿੱਚ ਹੈਪੀ ਹਾਰਮੋਨਸ ਨੂੰ ਵਧਾਉਂਦੇ ਹਨ। ਅਸਲ ਦੇ ਵਿੱਚ ਪੇਟ ਦੇ ਨਾਲ ਮਨ ਨੂੰ ਸੰਤੁਸ਼ਟ ਪੈਦਾ ਕਰਦੇ ਹਨ, ਜਿਸ ਦੇ ਨਾਲ ਹੈਪੀ ਹਾਰਮੋਨਸ ਨੂੰ ਵਧਾਇਆ ਜਾਂਦਾ ਹੈ ਅਤੇ ਨਾਲ ਹੀ ਸਰੀਰ ਨੂੰ ਠੰਡਾ ਕਰਦਾ ਹੈ ਅਤੇ ਤਣਾਅ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ। ਨੰਬਰ 4, ਤਿੱਖੀ ਹਰੀ ਮਿਰਚ ਦੇ ਵਿੱਚ ਪਾਏ ਜਾਣ ਵਾਲੇ ਕੈਪਸਿਨ ਦੇ ਕਾਰਨ ਸਰੀਰ ਦੇ ਵਿੱਚ ਬਲੱਡ ਸਰਕੂਲੇਸ਼ਨ ਵੱਧ ਸਕਦਾ ਹੈ, ਜਿਸ ਦੇ ਨਾਲ ਸਿਰ ਦਰਦ, ਚੱਕਰ ਜਾਂ ਉਲਟੀਆਂ ਦੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਨੰਬਰ 5, ਚਿਹਰੇ ਦੇ ਉੱਪਰ ਕਾਲੇ ਧੱਬੇ ਹਟਾਉਣ ਦੇ ਲਈ ਦਹੀਂ ਦੇ ਵਿੱਚ ਟਮਾਟਰ ਦਾ ਜੂਸ ਮਿਲਾ ਕੇ 10 ਮਿੰਟਾਂ ਬਾਅਦ ਠੰਡੇ ਪਾਣੀ ਨਾਲ ਧੋ ਲਓ। ਰੋਜ਼ ਲਗਾਉਣ ਦੇ ਨਾਲ ਹਫ਼ਤੇ ਦੇ ਵਿੱਚ ਕਾਲੇ ਧੱਬੇ ਗਾਇਬ ਹੋ ਜਾਣਗੇ। ਨੰਬਰ 6, ਰਾਤ ਨੂੰ ਨੀਂਦ ਨਾ ਆ ਰਹੀ ਹੈ ਤਾਂ ਮਲਾਈ ਦੇ ਵਿੱਚ ਗੁੜ ਮਿਲਾ ਕੇ ਖਾਓ ਅਤੇ ਪਾਣੀ ਪੀ ਲਓ, ਥੋੜ੍ਹੀ ਦੇਰ ਬਾਅਦ ਵਿੱਚ ਨੀਂਦ ਆ ਜਾਵੇਗੀ। ਨੰਬਰ 7, ਲੱਸੀ ਦੇ ਵਿੱਚ ਗੁੜ ਮਿਲਾ ਕੇ ਪੀਣ ਨਾਲ ਪਿਸ਼ਾਬ ਦੇ ਵਿੱਚ ਜਲਣ ਦਾ ਰੋਗ ਹਟ ਜਾਂਦਾ ਹੈ। ਨੰਬਰ 8, ਸਾਈਕਲ ਚਲਾਉਣ ਵਾਲੇ ਲੋਕ ਜਲਦੀ ਬੁੱਢੇ ਨਹੀਂ ਹੁੰਦੇ। ਨੰਬਰ 9, ਬੇਸਨ ਇੱਕ ਬਿਹਤਰੀਨ ਸਕਰਬ ਹੈ ਜੋ ਸਕਿਨ ਨੂੰ ਡੈੱਡ ਸੈੱਲਾਂ ਨੂੰ ਮਿਟਾਉਂਦਾ ਹੈ, ਸਕਿਨ ਟੋਨ ਨੂੰ ਇੱਕ ਸਮਾਨ ਰੂਪ ਦੇ ਵਿੱਚ ਮਦਦ ਕਰਦਾ ਹੈ। ਬੇਸਨ ਅਤੇ ਦਹੀਂ ਨੂੰ ਮਿਲਾ ਕੇ ਪੇਸਟ ਬਣਾਓ ਅਤੇ ਚਿਹਰੇ 'ਤੇ ਲਗਾਓ। ਸੁੱਕਣ ਤੋਂ ਬਾਅਦ ਗੁਨਗੁਨੇ ਪਾਣੀ ਨਾਲ ਧੋ ਲਓ, ਚਿਹਰੇ 'ਤੇ ਚਮਕ ਆ ਜਾਵੇਗੀ। ਨੰਬਰ 10, ਪਿਆਜ਼ ਦੀ ਖੁਸ਼ਬੂ ਸੁੰਘਣ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ 11, ਜੇਕਰ ਵਾਲ ਬਹੁਤ ਜ਼ਿਆਦਾ ਝੜ ਰਹੇ ਹਨ ਤਾਂ 2 ਚਮਚ ਮੁਲਤਾਨੀ ਮਿੱਟੀ ਦੇ ਵਿੱਚ 4 ਚਮਚ ਦਹੀਂ, 1 ਚਮਚ ਨਿੰਬੂ ਦਾ ਰਸ ਅਤੇ 1/4 ਹਿੱਸਾ ਬੇਕਿੰਗ ਸੋਡਾ ਮਿਲਾ ਕੇ ਮਿਕਸ ਕਰੋ ਅਤੇ ਇਸ ਦੇ ਨਾਲ ਆਪਣੇ ਵਾਲਾਂ ਦੇ ਵਿੱਚ ਚੰਗੀ ਤਰ੍ਹਾਂ ਲਗਾਓ ਅਤੇ 1 ਘੰਟੇ ਬਾਅਦ ਨਾਰਮਲ ਪਾਣੀ ਨਾਲ ਧੋ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵਾਲਾਂ ਨੂੰ ਮਜ਼ਬੂਤੀ ਦੇ ਨਾਲ ਸ਼ਾਈਨਿੰਗ ਵੀ ਆਊਗੀ ਅਤੇ ਵਾਲ ਮੁਲਾਇਮ ਵੀ ਬਣਨਗੇ। ਨੰਬਰ 12, ਕੇਲੇ ਨੂੰ ਪੇਪਰ ਬੈਗ ਦੇ ਵਿੱਚ ਬੰਦ ਕਰਕੇ ਰੱਖਣ ਨਾਲ ਐਥਲੀਨ ਗੈਸ ਨਿਕਲਦੀ ਹੈ, ਜਿਸ ਦੇ ਨਾਲ ਕੇਲਾ ਜਲਦੀ ਪੱਕ ਜਾਂਦਾ ਹੈ। ਨੰਬਰ 13, ਪਤਲੇ ਵਾਲਾਂ ਨੂੰ ਸੰਘਣਾ ਕਰਨ ਦੇ ਲਈ ਚਾਹ ਪੱਤੀ ਦੇ ਵਿੱਚ ਪਾਣੀ ਵਿੱਚ ਆਂਵਲਾ ਪਾਊਡਰ ਮਿਲਾ ਕੇ ਵਾਲਾਂ ਦੇ ਵਿੱਚ ਲਗਾਉਣ ਦੇ ਨਾਲ ਵਾਲ ਤੇਜ਼ੀ ਨਾਲ ਵੱਧਦੇ ਹਨ ਅਤੇ ਵਾਲਾਂ ਦੀ ਝੜਨ ਤੋਂ ਵੀ ਰੁਕ ਜਾਂਦੇ ਹਨ। ਨੰਬਰ 14, ਕੱਪੜਿਆਂ ਨੂੰ 1 ਘੰਟੇ ਲਈ ਫਰਿੱਜ ਦੇ ਵਿੱਚ ਰੱਖ ਦਿਓ, ਚਿੰਗਮ ਕੱਪੜਿਆਂ ਦੇ ਉੱਤੋਂ ਬੜੇ ਆਰਾਮ ਨਾਲ ਹਟ ਜਾਵੇਗਾ। ਨੰਬਰ 15, ਜੇਕਰ ਪਿਸ਼ਾਬ ਦਾ ਰੰਗ ਹਮੇਸ਼ਾ ਗਹਿਰਾ ਪੀਲਾ ਜਾਂ ਭੂਰਾ ਦਿਖਾਈ ਦਿੰਦਾ ਹੈ ਤਾਂ ਲੀਵਰ ਖਰਾਬ ਹੋਣ ਦਾ ਸੰਕੇਤ ਹੈ। ਨਾਰੀਅਲ ਪਾਣੀ ਪੀਣ ਨਾਲ ਲੀਵਰ ਐਕਟਿਵ ਰਹਿੰਦਾ ਹੈ। ਨੰਬਰ 16, ਪੂਰਾ ਸਰੀਰ ਗੋਰਾ ਕਰਨ ਦੇ ਲਈ 1 ਚਮਚਾ ਕੌਫੀ ਦੇ ਵਿੱਚ 2 ਚਮਚੇ ਨਾਰੀਅਲ ਦਾ ਤੇਲ ਮਿਲਾ ਕੇ ਨਹਾਉਣ ਤੋਂ ਬਾਅਦ ਪੂਰੇ ਸਰੀਰ ਦੇ ਉੱਪਰ ਸਕਰਬ ਕਰੋ।
ਨੰਬਰ 17, ਬੁਢਾਪੇ ਦੇ ਕਾਰਨ ਸਰੀਰ ਕੰਬਣ ਲੱਗੇ ਤਾਂ ਮੁਲੱਠੀ ਦੇ ਵਿੱਚ ਗੁੜ ਮਿਲਾ ਕੇ ਰੋਜ਼ਾਨਾ ਖਾ ਲਿਆ ਕਰੋ। ਨੰਬਰ 18, ਜੇਕਰ ਚਿਹਰੇ 'ਤੇ ਦਾਣੇ ਖਤਮ ਕਰਨ ਦੇ ਲਈ ਤੁਸੀਂ ਤਾਜ਼ੇ ਨਿੰਮ ਦੀਆਂ ਪੱਤੀਆਂ ਦਾ ਰਸ ਕੱਢ ਕੇ ਗੁਲਾਬ ਜਲ ਦੇ ਨਾਲ ਮਿਲਾ ਕੇ ਚਿਹਰੇ 'ਤੇ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਚਿਹਰੇ 'ਤੇ ਦਾਣੇ ਦੇ ਨਿਸ਼ਾਨ ਖਤਮ ਹੋ ਜਾਂਦੇ ਹਨ। ਨੰਬਰ 19, ਨਿੰਮ ਅਤੇ ਬੇਲ ਦੇ ਪੱਤਿਆਂ ਨੂੰ ਪਾਣੀ ਦੇ ਵਿੱਚ ਉਬਾਲ ਕੇ ਇਸ ਪਾਣੀ ਦੇ ਨਾਲ ਸਿਰ ਧੋ ਲਓ, ਵਾਲ ਝੜਨੇ ਬੰਦ ਹੋ ਜਾਂਦੇ ਹਨ। ਨੰਬਰ 20, ਦਿਨ ਦੇ ਵਿੱਚ ਭੋਜਨ ਤੋਂ ਬਾਅਦ ਮਿੱਠਾ ਅਤੇ ਰਾਤ ਨੂੰ ਭੋਜਨ ਤੋਂ ਬਾਅਦ ਦੁੱਧ ਪੀਣਾ ਲਾਭਦਾਇਕ ਹੁੰਦਾ ਹੈ। ਨੰਬਰ 21, ਸ਼ਹਿਦ ਇੱਕ ਪ੍ਰਤੀਕਿਰਿਆ ਮੋਇਸਚਰਾਈਜ਼ਰ ਹੈ, ਜਿਹੜਾ ਕਿ ਤਵਚਾ 'ਤੇ ਨਮੀ ਅਤੇ ਚਮਕ ਪ੍ਰਦਾਨ ਕਰਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਇਸ ਨੂੰ ਚਿਹਰੇ ਉੱਪਰ 15 ਮਿੰਟਾਂ ਤੱਕ ਲਗਾ ਕੇ ਧੋ ਲਓ, ਸਕਿਨ ਨਿਖਰ ਜਾਵੇਗੀ। ਨੰਬਰ 22, ਸਕਿਨ ਦੇ ਉੱਪਰ ਗਲੋ ਲਿਆਉਣ ਦੇ ਲਈ ਰੋਜ਼ਾਨਾ ਬਹੁਤ ਸਾਰਾ ਪਾਣੀ ਪੀਓ। ਦਿਨ ਦੇ ਵਿੱਚ ਘੱਟ ਤੋਂ ਘੱਟ 8 ਤੋਂ 10 ਗਲਾਸ ਪਾਣੀ ਪੀਣ ਦੇ ਨਾਲ ਤਵਚਾ ਨੂੰ ਸਾਫ਼ ਕੀਤਾ ਜਾਂਦਾ ਹੈ ਅਤੇ ਤਾਜ਼ਗੀ ਬਣਾਉਣ ਦੇ ਵਿੱਚ ਮਦਦ ਮਿਲਦੀ ਹੈ। ਨੰਬਰ 23, ਰਾਤ ਨੂੰ ਚੌਲਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਸ ਦੇ ਨਾਲ ਸਿਹਤ ਖਰਾਬ ਹੋ ਸਕਦੀ ਹੈ। ਨੰਬਰ 24, ਜੇਕਰ ਤੁਹਾਡੀ ਖੋਪੜੀ ਸੜਕ ਜਿਹੀ ਚਿਕਨੀ ਹੋ ਗਈ ਹੈ ਤਾਂ ਵਾਲ ਉੱਡ ਗਏ ਹਨ ਤਾਂ ਤੁਹਾਨੂੰ ਜਮਾਲ ਘੋਟਾ ਬੀਜ ਲੈ ਕੇ ਪਾਣੀ ਦੇ ਵਿੱਚ ਉਬਾਲ ਲਓ, ਪੇਸਟ ਬਣਾ ਲਓ ਅਤੇ ਇਸ ਪੇਸਟ ਨੂੰ ਬਰੱਸ਼ ਦੀ ਮਦਦ ਦੇ ਨਾਲ ਸਿਰ ਉੱਪਰ ਲਗਾਓ। 15 ਦਿਨਾਂ ਤੱਕ ਸਿਰ ਉੱਪਰ ਵਾਲ ਆਉਣੇ ਸ਼ੁਰੂ ਹੋ ਜਾਣਗੇ। ਨੰਬਰ 25, ਚਾਹ ਪੀਣ ਤੋਂ ਬਾਅਦ ਠੰਡਾ ਪਾਣੀ ਪੀਣ ਨਾਲ ਦੰਦ ਖਰਾਬ ਹੋ ਜਾਂਦੇ ਹਨ ਅਤੇ ਕਾਲੇ ਹੋਣ ਲੱਗ ਜਾਂਦੇ ਹਨ। ਨੰਬਰ 26, ਪਰੌਂਠਿਆਂ ਦਾ ਆਟਾ ਬਣਾਉਂਦੇ ਸਮੇਂ ਉਸ ਦੇ ਵਿੱਚ ਇੱਕ ਉਬਲਿਆ ਹੋਇਆ ਆਲੂ ਅਤੇ ਇੱਕ ਚਮਚ ਭਰ ਅਜਵਾਇਣ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਦਿਓ। ਪਰੌਂਠਿਆਂ ਦਾ ਸਵਾਦ ਲਾਜਵਾਬ ਮਿਲੇਗਾ। ਨੰਬਰ 27, ਖੂਨ ਦੀ ਕਮੀ ਹੋਣ ਲੱਗੇ ਤਾਂ ਕਿਸ਼ਮਿਸ਼ ਖਾ ਕੇ ਉੱਪਰ ਦੀ ਦੁੱਧ ਪੀ ਲਓ। ਨੰਬਰ 28, ਜੇਕਰ ਤੁਸੀਂ ਆਪਣੇ ਸਰੀਰ ਨੂੰ ਹਮੇਸ਼ਾ ਚੁਸਤ ਦਰੁਸਤ ਰੱਖਣਾ ਚਾਹੁੰਦੇ ਹੋ ਤਾਂ ਡੇਲੀ ਇੱਕ ਉਬਲਿਆ ਹੋਇਆ ਅੰਡਾ ਖਾ ਲਿਆ ਕਰੋ। ਨੰਬਰ 29, ਜੇਕਰ ਲੀਵਰ ਦੀ ਕਮਜ਼ੋਰੀ ਦੀ ਦਿੱਕਤ ਹੈ ਤਾਂ ਸਾਬੂਦਾਣੇ ਦੀ ਖੀਰ ਬਣਾ ਕੇ ਖਾ ਲਿਆ ਕਰੋ, ਕਮਜ਼ੋਰੀ ਦੂਰ ਹੋ ਜਾਵੇਗੀ। ਨੰਬਰ 30, ਬਲੱਡ ਪ੍ਰੈਸ਼ਰ ਦੇ ਲੋਕਾਂ ਨੂੰ ਨਮਕ ਜ਼ਿਆਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਜ਼ਿਆਦਾ ਨਮਕ ਦਾ ਸੇਵਨ ਕਰਨ ਨਾਲ ਸਰੀਰ ਦੇ ਵਿੱਚ ਸੋਜ ਆ ਜਾਂਦੀ ਹੈ। ਨੰਬਰ 31, ਪ੍ਰਤੀ ਦਿਨ ਗਾਜਰ ਦਾ ਜੂਸ ਨਿਯਮਤ ਰੂਪ ਦੇ ਵਿੱਚ ਪੀਣ ਨਾਲ ਸਫੇਦ ਵਾਲਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਗਾਜਰ ਦੇ ਰਸ ਦੇ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤਵ, ਵਿਟਾਮਿਨ ਅਤੇ ਖਣਿਜ ਹੁੰਦੇ ਹਨ ਜੋ ਸਰੀਰ ਅਤੇ ਵਾਲਾਂ ਨੂੰ ਪੋਸ਼ਣ ਪਹੁੰਚਾਉਂਦੇ ਹਨ। ਗਾਜਰ ਦਾ ਜੂਸ ਅੱਖਾਂ ਦੇ ਲਈ ਵੀ ਚੰਗਾ ਹੁੰਦਾ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।